ਦਰਬਾਰ ਕੀ ਜੈ।
ਸਾਡੇ ਖਾਸ ਅਜੀਜ਼ ਸ਼੍ਰੀ ASHU DIGWA ਜੀ ਵੱਲੋਂ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਪੌਣਾਹਾਰੀ ਦਾ ਗੁਣਗਾਨ ਬੜੀ ਦੇਰ ਤੋਂ, ਬੜੇ ਸਾਲਾਂ ਤੋਂ ਕਰਦੇ ਆ ਰਹੇ ਆ ਔਰ ਬਾਬਾ ਜੀ ਦੇ ਪੱਕੇ ਭਗਤ ਨੇ। ਇਹਨਾਂ ਨੇ ਪਿਛਲੇ ਦੋ ਸਾਲ ਤੋਂ ਆਪਣੀਆਂ ਭੇਟਾਂ ਦੀਆਂ ਕੈਸਟਾਂ ਕੱਢਣੀਆਂ ਸ਼ੁਰੂ ਕੀਤੀਆਂ ਔਰ ਸਭ ਤੋਂ ਪਹਿਲੀ ਧੂਣੇ ਦੀ ਭਬੂਤੀ ਭਬੂਤੀ ਦੀ ਭੇਟ ਕੱਢੀ ਸੀ ਔਰ ਦੂਸਰੀ ਸੀ ਅਹ, ਖੋਟਾ ਸਿੱਕਾ, ਤੀਸਰੀ ਸੀ ਮੋਰਾ ਵੇ ਆਜਾ ਤੇ ਚੌਥੀ ਹੁਣ ਫਿਰ ਭਬੂਤੀ ਦੀ ਆਈ ਹੈ ਭੇਟ।
ਖੋਟਾ ਸਿੱਕਾ। ਭਬੂਤੀ।
ਤੋਂ ਬਾਬਾ ਬਾਲਕ ਨਾਥ ਇਹਨਾਂ ਦੇ ਸਿਰ ਤੇ ਬੜਾ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪਿਆਰ ਬਖਸ਼ਣ, ਚਰਨਾਂ ਲਾਈ ਰੱਖਣ, ਇੱਕ ਹੋਰ ਵੀ ਬਹੁਤ ਤਰੱਕੀ ਕਰਨ, ਹੋਰ ਵੀ ਭੇਟਾਂ ਕੱਢਣ। ਸਾਡੇ ਸੰਤ ਜੀ ਦੂਸਰੇ ਪਾਸੇ, ਇਹਨਾਂ ਨੇ ਵੀ ਟੀ ਸੀਰੀਜ਼ ਤੋਂ ਸ਼੍ਰੀ ਮਹਾਮਾਈ ਦੀ ਭੇਟ ਦੀ ਕੈਸਟ ਆ ਰਹੀ ਹੈ ਔਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਦੇ ਭਜਨ ਦੀ ਕੈਸਟ ਆ ਰਹੀ ਹੈ, ਜੋ ਕਿ ਛੇਤੀ ਥੋੜ੍ਹੇ ਚੇਤ ਦੇ ਨਰਾਤਿਆਂ 'ਚ ਰਿਲੀਜ਼ ਹੋਣੀ ਹੈ। ਇਹਨਾਂ ਦੋਹਾਂ ਨੂੰ ਲੱਖ ਲੱਖ ਵਧਾਈ। ਮਹਾਮਾਈ, ਬਾਬਾ ਬਾਲਕ ਨਾਥ ਜੀ, ਭੋਲੇਨਾਥ ਇਸੇ ਤਰ੍ਹਾਂ ਇਹਨਾਂ ਸਿਰ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਬੋਲੋ ਸ਼ੰਕਰ ਭਗਵਾਨ
ਭਗਵਾਨ ਕੀ।
ਭਗਵਾਨ ਕੀ ਜੈ।
ਜੈਕਾਰਾ ਪੌਣਾਹਾਰੀ ਦਾ।
ਬੋਲ ਸੱਚੇ।
ਸੱਚੇ ਦਰਬਾਰ ਕੀ ਜੈ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਗੁਰੂ ਜੀ ਔਰ ਅਸ਼ਵਨੀ ਭਾਰਗਵ ਜੀ, ਸੰਤ ਹੂਜਾ ਜੀ ਦੋ ਸ਼ਬਦ ਜ਼ਰੂਰ ਕਹਿਣਗੇ, ਕਿਉਂਕਿ ਤੁਹਾਡੇ ਤੋਂ ਹੀ ਗਾ ਕੇ ਆਪਾਂ ਸਿੱਖੇ ਆ ਔਰ ਅਸ਼ਵਨੀ
ਬੱਚਾ
ਇਹ ਤਾਂ ਮੇਰੀ ਮਿਹਨਤ ਹੈ।
ਭਾਰਗਵ ਜੀ ਦੀ ਕਿਰਪਾ ਨਾਲ।
ਬੋਲ ਬੋਲ ਬੋਲੋ।
ਤੁਸੀਂ ਦੋ ਸ਼ਬਦ ਜ਼ਰੂਰ ਕਹੋ।
ਇਹ ਬੱਚੇ ਦਾ ਭੇਟਾਂ ਜਿਹੜੀਆਂ ਬਾਬਾ ਬਾਲਕ ਨਾਥ ਜੀ ਦੀਆਂ ਆ ਰਹੀਆਂ, ਪਹਿਲਾਂ ਵੀ ਬਹੁਤ ਤੁਸੀਂ ਸਹਿਯੋਗ ਦਿੱਤਾ ਹੈ, ਉਹਨਾਂ ਦੱਬ ਕੇ ਲਾਈਵ ਤੇ ਸ਼ੇਅਰ ਕੀਤਾ ਤੇ ਮੈਂ ਆਸ ਕਰਦਾ ਕਿ ਜਿਹੜੀ ਬਾਬਾ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਹੈ, ਉਹ ਇੱਦਾਂ ਹੀ ਇਸ ਭੇਟਾਂ ਨੂੰ ਵੀ ਪਿਆਰ ਬਖਸ਼ੇ ਜੀ ਤੇ ਇਹਦੀ ਚੜ੍ਹਦੀ ਕਲਾ ਹੋਵੇ ਤੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਨ ਤੇ ਜੋ ਬਾਬਾ ਜੀ ਦੀ ਕਿਰਪਾ ਇਹਨਾਂ ਤੇ ਬਣੀ ਹੋਈ ਇੱਦਾਂ ਬਣੀ ਰਹੇ।
ਰੂਬੀ ਜੀ।
ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ।
ਬੋਲ ਸੱਚੇ ਦਰਬਾਰ।
ਬਲੈਸ।
ਆਸ਼ੂ ਜੀ ਦੀਆਂ ਪਹਿਲਾਂ ਵੀ ਬਹੁਤ ਸੁਣੀਆਂ ਭੇਟਾਂ ਆਈਆਂ ਬਾਬਾ ਜੀ ਦੀਆਂ, ਤੇ ਹੁਣ ਜਿਹੜੀ ਨਵੀਂ ਭੇਟ ਆ ਰਹੀ ਆ ਉਹ ਵੀ ਬੜੇ ਆਪਣੀ ਸੰਗਤ ਜਿਹੜੀ ਆ, ਬਾਬਾ ਜੀ ਦੇ ਭਗਤ ਬਹੁਤ ਪਸੰਦ ਕਰ ਰਹੇ ਆ। ਉਹ ਹੋਰ ਉਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਸ਼ੂ ਜੀ ਨੂੰ ਆਸ਼ੀਰਵਾਦ ਦਿਓ।
ਭਾਜੀ, ਦੋ ਸ਼ਬਦ ਤੁਸੀਂ ਵੀ ਕਹੋ।
ਆਸ਼ੂ ਜੀ ਇੱਕ ਬਹੁਤ ਵਧੀਆ ਇਨਸਾਨ ਹਨ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰ- ਕਰਕੇ ਆਪਣੀਆਂ ਕੈਸਟਾਂ ਕੱਢੀਆਂ। ਸਾਰਿਆਂ ਨੂੰ ਇਹ ਅਪੀਲ ਹੈ ਕਿ ਇਹਨਾਂ ਦੀ ਇਹਨਾਂ ਕੈਸਟਾਂ ਨੂੰ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਲਾਈਕ ਕਰੋ।
ਜੀਵਡੀ ਲਾਈਵ
ਅਤੇ ਇਹਨਾਂ ਲਈ ਇੱਕ ਬੜੀ ਵੱਡੀ ਗੱਲ ਹੈ ਕਿ ਇਹਨਾਂ ਨੇ ਮਿਹਨਤ ਦੇ ਸਦਕਾ ਆਪਣੀ ਹੌਲੀ ਹੌਲੀ ਇਸ ਕੈਸਟ ਦੀ ਇੰਡਸਟਰੀ ਦੇ ਵਿੱਚ ਆਪਣਾ ਇੱਕ ਮੁਕਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਸਾਰੇ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਕਰੋ।
ਇਹ ਜਿਹੜੀ ਕੈਸਟ ਹੈ, ਇਹ ਸ਼੍ਰੀ J B D live J B D live ਤੋਂ ਰਿਲੀਜ਼ ਹੋਈਆਂ ਤੇ ਹੁਣ ਵੀ ਜਿਹੜੀ ਭੇਟ ਹੋਈ ਹੈ J B D live ਤੋਂ ਰਿਲੀਜ਼ ਹੋਈ ਹੈ। ਪੰਜਵੀਂ ਭੇਟ ਵੀ ਹੋਰ ਅੱਠ ਦਸ ਦਿਨ ਵਿੱਚ ਰਿਲੀਜ਼ ਹੋਣੀ, ਉਹ ਵੀ J B D live ਤੋਂ ਹੀ ਹੋਣੀ ਹੈ।
ਜੇ ਹਾਂਜੀ, ਦੋ ਸ਼ਬਦ ਸਾਡੇ ਸ਼ਿਵਾਜੀ ਵੀ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਡੇ ਬਹੁਤ ਹੀ ਸਤਿਕਾਰਯੋਗ ਆਸ਼ੂ ਜੀ, ਜਿਹਨਾਂ ਨੇ ਸਾਡੇ ਸ਼ਹਿਰ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ। ਇਹ ਨਵੀਆਂ ਕੈਸਟਾਂ ਕੱਢੀਆਂ, ਸਾਰੇ ਸਾਰਿਆਂ ਨੂੰ ਕਮੈਂਟ ਤੇ ਸ਼ੇਅਰ ਕਰੋ।
ਜੈਨ ਸਾਹਿਬ।
ਜੈ ਬਾਬਾ ਜੀ ਦੀ।
ਔਰ ਮੈਂ ਫਿਰ ਵੀ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗਾ। ਔਰ ਮੇਰੇ ਸਤਿਕਾਰਯੋਗ ਗੁਰੂ ਜੀ ਸੰਤ ਹੂਜਾ ਜੀ, ਅਸ਼ਵਨੀ ਭਾਰਗਵ ਜੀ, ਮੇਰੇ ਸਤਿਕਾਰਯੋਗ ਕਲਮ ਦੇ ਗੁਰੂ ਜੀ ਬਲਵੀਰ ਸਿੰਘ ਰੂਪੀ ਜੀ ਔਰ ਸਾਡੇ ਸਤਿਕਾਰਯੋਗ ਭਾਜੀ ਇੱਧਰ ਚੋਪੜਾ ਸਾਹਿਬ ਔਰ ਮੇਰੇ ਬਹੁਤ ਹੀ ਪਿਆਰੇ ਦੋਸਤ ਅਹ, ਸੁਭਾਸ਼ ਅਰੋੜਾ ਜੀ ਔਰ ਜੈਨ ਸਾਹਿਬ, ਸਾਰੇ ਹੀ ਸਤਿਕਾਰਯੋਗ ਨੇ। ਮੈਂ ਆਸ ਕਰਦਾ ਹਾਂ ਤੁਸੀਂ ਆਪਦੇ ਬੱਚੇ ਦੇ ਸਿਰ ਤੇ ਆਪਦਾ ਹੱਥ ਇਦਾਂ ਹੀ ਮਿਹਰ ਭਰਿਆ ਹੱਥ ਬਣਾ ਕੇ ਰੱਖੋਗੇ। ਜੈਕਾਰਾ ਪੌਣਾ ਹਾਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।